ਇਸ ਭੈਣ ਦਾ ਨਾਂ Reet Sardarni ਹੈ ਤੇ Instagram ਤੇ ਇਸ ਭੈਣ ਦੇ 60,000 ਤੋਂ ਵੱਧ ਫਾਲੋਅਰ ਹੈ। ਪਰ ਜੇਕਰ ਤੁਸੀਂ ਇਹਨਾਂ ਦੀ ਜ਼ਿੰਦਗੀ ਦੀ ਰਹਿਣ ਸਹਿਣ ਦੀ ਗੱਲ ਕਰੋ ਤਾਂ ਇਹਨਾਂ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖਾਂ ਦੇ ਨਾਲ ਭਰੀ ਹੋਈ ਹੈ। 13 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਇਹਨਾਂ ਤੋਂ ਦੁੱਗਣੀ ਉਮਰ ਦੇ ਇੱਕ ਸ਼ਖਸ ਦੇ ਨਾਲ ਇਹਨਾਂ ਦਾ ਮਾਪਿਓ ਗਰੀਬੀ ਕਰਕੇ ਵਿਆਹ ਕਰ ਦਿੰਦਾ ਹੈ। ਪਰ ਉਹ ਵਿਆਹ ਹੋਣ ਦੇ ਬਾਵਜੂਦ ਇਹਨਾਂ ਦੀ ਜ਼ਿੰਦਗੀ ਕੋਈ ਸੁਖੱਲੀ ਨਹੀਂ ਹੁੰਦੀ, ਕਿਉਂਕਿ ਇਹਨਾਂ ਦੇ ਸਹੁਰਾ ਪਰਿਵਾਰ ਇਹਨਾਂ ਦਾ ਰੰਗ ਪੱਕਾ ਹੋਣ ਕਰਕੇ ਇਹਨਾਂ ਨੂੰ ਕਾਲੀ ਬੱਕਰੀ ਤੱਕ ਦੇ ਤਾਨੇ ਮਾਰਦਾ ਹੈ। ਪਰਿਵਾਰ ਦੇ ਤਾਨਿਆਂ ਦੇ ਵਿੱਚ ਇਸ ਭੈਣ ਦੇ 3 ਬੱਚੇ ਹੋ ਜਾਂਦੇ ਆ ਤੇ ਉਹਨਾਂ 3 ਬੱਚਿਆਂ ਨੂੰ ਪਾਲਣ ਲਈ ਭੈਣ ਐਸਾ ਕੰਮ ਕਰਦੀ ਹੈ ਕਿ ਰੈਸਟੋਰੈਂਟ ਤੇ 5000 ਰੁਪਇਆ ਮਹੀਨਾ ਤਨਖਾਹ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਕਰਦੀ ਹੈ ਤੇ ਉਸ ਤੋਂ ਪਹਿਲਾਂ ਨਰੇਗਾ ਤੇ ਜਾ ਕੇ ਆਪਣਾ ਕੰਮ ਕਰਦੀ ਹੈ, ਫਿਰ 3 ਵਜੇ ਜਾ ਕੇ ਆਪਣੇ ਬੱਚਿਆਂ ਨੂੰ ਸੰਭਾਲਦੀ ਹੈ। Instagram ਤੇ ਜਦੋਂ ਤੁਸੀਂ ਕਿਸੇ ਦੀਆਂ ਰੀਲਾਂ ਵੇਖਦੇ ਹੋ ਜਾਂ ਉਹਦੇ ਰੰਗ ਦੇ ਬਾਰੇ ਗੱਲ ਕਰਦੇ ਹੋ ਜਾਂ ਉਹਦੇ ਰੀਲ ਦੇ ਬਾਰੇ ਗੱਲ ਕਰਦੇ ਹੋ, ਤਾਂ ਉਸ ਤੋਂ ਪਹਿਲਾਂ ਗਲਤ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰ ਉਸ ਦੀ ਕਹਾਣੀ ਜ਼ਰੂਰ ਪਤਾ ਕਰ ਲਿਆ ਕਰੋ। ਇਹ ਭੈਣ ਆਪਣੀ ਜ਼ਿੰਦਗੀ ਨੂੰ ਜੀਣ ਲਈ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਅੱਗੇ ਚਲਾਉਣ ਲਈ, ਕਿਉਂਕਿ ਬਹੁਤਾ ਜ਼ਿਆਦਾ ਪੜ੍ਹੀ ਲਿਖੀ ਨਹੀਂ, ਇਸ ਲਈ ਉਸ ਨੂੰ ਲੱਗਦਾ ਹੈ ਕਿ Instagram ਤੇ ਜੇਕਰ ਮੈਂ ਚੰਗਾ ਕੰਮ ਕਰੂੰਗੀ ਤਾਂ ਸ਼ਾਇਦ ਮੈਨੂੰ ਥੋੜ੍ਹੀ ਬਹੁਤ ਇਨਕਮ ਹੋਣ ਲੱਗ ਜੂਗੀ ਤੇ ਜਿਸ ਤੋਂ ਬਾਅਦ ਉਹਦੇ ਘਰ ਦਾ ਗੁਜ਼ਾਰਾ, ਉਹਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਚੰਗੀ ਹੋ ਜੂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ ਜੀ, ਬੜੇ ਵਾਇਰਲ ਹੋ ਰੀਲਾਂ ਤੇ Instagram ਤੇ, ਕਿਵੇਂ ਆਈਡੀਆ ਆਇਆ ਵੀ ਮੈਂ Instagram ਤੇ ਆਵਾਂ?
ਨਹੀਂ ਵੀਰੇ, ਮੈਨੂੰ ਤਾਂ ਸ਼ੌਂਕ ਸੀਗਾ ਰੀਲਾਂ ਬਣਾਉਣ ਦਾ ਤੇ ਮੈਂ ਤਾਂ ਰੀਲਾਂ ਬਣਾਉਂਦੀ ਸੀ। ਬਸ ਵੈਸੇ ਅੱਜ ਕੱਲ੍ਹ ਦੀਆਂ ਕੁੜੀਆਂ ਬਣਾਉਂਦੀਆਂ, ਮੈਂ ਵੀ ਵੇਖ ਕੇ ਬਣਾਉਣ ਲੱਗ ਗਈ। ਮਤਲਬ ਬਹੁਤ ਮੇਰੇ ਤੇ ਸਵਾਲ ਵੀ ਉੱਠੇ ਆ, ਮਤਲਬ ਸਾਡੇ ਘਰ ਦੇ ਨਹੀਂ ਚੰਗਾ ਸਮਝਦੇ, ਅੱਜ ਵੀ ਇਸ ਟਾਈਮ ਮੇਰੇ ਨਾਲ ਨਹੀਂ ਆਏ, ਮਤਲਬ ਚੰਗਾ ਨਹੀਂ ਸਮਝਦੇ ਇਸ ਚੀਜ਼ ਨੂੰ ਵੀ ਮੈਂ ਰੀਲਾਂ ਪਾਉਣੀਆਂ। ਪਰ ਮੈਂ ਸੋਚਦੀ ਹਾਂ ਕਿ ਮੈਂ ਦੇਖਾਂ ਵੀ ਮੈਨੂੰ ਕਿੰਨੀ ਕੁ ਜਾਣਕਾਰੀ ਹੈ, ਕਿ ਮੈਨੂੰ ਕਿੰਨਾ ਕੁ ਲੋਕ ਪਸੰਦ ਕਰਦੇ ਆ ਜਾਂ ਕਿੰਨੇ ਕੁ ਆਪਾਂ ਨੂੰ ਚਾਹਣ ਵਾਲੇ ਹੈਗੇ ਆ। ਮਤਲਬ ਆਪਣੇ ਘਰ ਦੇ ਤੋਂ ਇਲਾਵਾ ਵੀ ਆਪਾਂ ਨੂੰ ਦੇਖ ਬਹੁਤ ਲੋਕ ਪਸੰਦ ਕਰਦੇ ਆ। ਮੈਨੂੰ ਵਿੱਚ ਕਈ ਭਰਾਵਾਂ ਦੇ ਕਮੈਂਟ ਗਲਤ ਵੀ ਆਉਂਦੇ ਆ, ਪਰ ਮੈਨੂੰ ਲਗਭਗ ਤਾਂ ਸਹੀ ਕਮੈਂਟ ਹੀ ਆਉਂਦੇ ਆ। ਅੱਜ ਤੱਕ ਬਹੁਤ ਘੱਟ ਗਲਤ ਆਏ ਆ, ਬਹੁਤ ਸਹੀ ਕਮੈਂਟ ਆਉਂਦੇ ਆ। ਤੇ ਬਾਕੀ ਮੈਨੂੰ ਰੀਜ਼ਨ ਸੀਗਾ ਕਿ ਮੈਨੂੰ ਕਿਸੇ ਨੇ ਕਮੈਂਟ ਮਾਰਿਆ ਸੀ, ਤੂੰ ਕਾਲੀ ਆ, ਜੇ ਤੂੰ ਰੀਲਾਂ ਪਾਉਣੀ ਆ ਫਿਲਟਰ ਲਾ ਕੇ। ਮੈਂ ਬਿਨ ਫਿਲਟਰ ਤੋਂ ਰੀਲਾਂ ਪਾਉਣੀਆਂ ਸਟਾਰਟ ਕਰਤੀਆਂ। ਜਿਸ ਦਿਨ ਮੈਂ ਰਾਤ ਨੂੰ ਬਿਨ ਫਿਲਟਰ ਤੋਂ ਰੀਲ ਸਟਾਰਟ ਕੀਤੀ ਪਾਣੀ, ਸਵੇਰ ਨੂੰ ਉੱਠ ਕੇ ਦੇਖਿਆ ਮੇਰੇ 500-600 ਮਤਲਬ ਲਾਈਕ ਆਏ ਪਏ ਸੀਗੇ। ਉਸ ਤੋਂ ਬਾਅਦ ਮੈਂ ਦੇਖਿਆ ਤਾਂ ਮੇਰੇ ਮਤਲਬ 10 ਦਿਨਾਂ ਵਿੱਚ ਇਹ 10K ਹੋ ਗਿਆ ਸੀਗਾ।
ਅੱਛਾ।
ਮੈਂ ਕਿਹਾ ਵੀ ਚੱਲ ਵੀ ਮਤਲਬ ਵੀ ਮੈਨੂੰ ਵੀ ਕੁਝ ਮਿਲ ਸਕਦਾ ਇਸ ਤਰ੍ਹਾਂ ਨਾ, ਵੀ ਕੀ ਤਾਂ ਲਾਈਫ ਚੇਂਜ ਹੋ ਜਾਵੇ। ਹੁਣ ਤਾਂ ਅੱਗੇ ਜਾ ਕੇ ਪਤਾ ਲੱਗੂ ਵੀ ਆਪਣੀ ਚੇਂਜ ਹੁੰਦੀ ਆ ਜਾਂ ਇੱਥੇ ਹੀ ਖੜੀ ਰਹੂਗੀ। ਬਸ।
ਤੇ ਤੁਹਾਡੀ ਵਾਇਰਲ ਕਿਹੜੀ ਹੋਈ ਸੀ ਰੀਲ?
ਮੇਰੀ ਵੀ ਰੀਲ ਵਾਇਰਲ ਹੋਈ ਸੀਗੀ, ਇੱਕ ਤਾਂ ਹੋਈ ਸੀਗੀ ਮਤਲਬ ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ, ਮੈਨੂੰ ਕੁੜੀਆਂ ਕਹਿੰਦੀਆਂ ਕਾਲੇ ਰੰਗ ਦਾ ਯਾਰ। ਇੱਕ ਹੋਈ ਸੀਗੀ ਮਤਲਬ ਮੈਂ ਕਹਿੰਦੇ ਆ ਤਾਂ ਇੱਕ Song ਸੀ ਮੇਰੀ ਚਾਚੀ ਜੀ ਨਾਲ ਮੈਂ ਵੀਡੀਓ ਬਣਾਈ ਸੀ, ਮੈਨੂੰ Song ਯਾਦ ਨਹੀਂ ਗਾ, ਪਰ ਇੱਕ ਮੈਂ ਉਹ ਵੀਡੀਓ ਪਾਈ ਸੀਗੀ ਤੇ ਇੱਕ ਉਹ ਮੇਰੀ ਵੀਡੀਓ ਵਾਇਰਲ ਹੋਈ ਸੀਗੀ।
ਲੱਗਦਾ ਕਾਲਾ ਰੰਗ ਦਾ ਫਰਕ ਪੈਂਦਾ ਜ਼ਿੰਦਗੀ ਤੇ?
ਹਾਂ, ਬਹੁਤ ਫਰਕ ਪੈਂਦਾ। ਤੇ ਪਰ ਮੈਨੂੰ ਹੁਣ ਪਤਾ ਲੱਗਦਾ ਕਿ ਨਹੀਂ, ਗੋਰਿਆਂ ਨਾਲੋਂ ਜ਼ਿਆਦਾ ਲੋਕ ਕਾਲਿਆਂ ਨੂੰ ਪਸੰਦ ਕਰਦੇ ਆ, ਮਤਲਬ ਬਹੁਤ ਪਸੰਦ ਕਰਦੇ ਆ। ਮੈਨੂੰ ਸਾਰਿਆਂ ਦੇ ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਕਿ ਤੁਸੀਂ ਸਾਦਗੀ ਚ ਰੀਲਾਂ ਪਾਣੇ ਆ ਵੀ ਬਹੁਤ ਸੋਹਣਾ। ਮੈਨੂੰ ਵੈਸੇ ਵੀ ਸ਼ੌਂਕ ਆ ਸਾਦਗੀ ਚ ਰੀਲਾਂ ਪਾਉਣ ਦਾ, ਕਿ ਮੇਰੀ ਮੈਰਿਜ ਵੀ ਆ, ਮੇਰੇ ਬੱਚੇ ਵੀ ਆ ਤਿੰਨ, ਪਰ ਮੈਨੂੰ ਕੋਈ ਕਹਿੰਦਾ ਨਹੀਂ ਵੀ ਇਸ ਟਾਈਮ ਮੇਰੀ ਮੈਰਿਜ ਆ ਜਾਂ ਮੇਰੇ ਬੱਚੇ ਆ, ਪਰ ਮੈਂ ਆਪਦੀ ਲਾਈਫ ਵਿੱਚ ਬਹੁਤ ਖੁਸ਼ ਵੀ ਆ ਔਰ ਬਹੁਤ ਸਾਈਡ ਵੀ ਆ। ਵੀ ਘਰ ਨੂੰ ਦੇਖ ਕੇ ਦੇਖਾਂ ਤਾਂ ਮੈਂ ਬਹੁਤ ਸਾਈਡ ਆ। ਬੱਚਿਆਂ
ਆਪਾਂ ਦੁੱਖ ਦੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਤੁਹਾਡੇ Instagram ਦੀ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਤੁਸੀਂ ਜਿਵੇਂ ਕਿਹਾ ਵੀ ਮੈਂ ਕਾਲੇ ਰੰਗ ਦੇ ਪਹਿਲਾਂ ਸੀਗਾ, ਹੁਣ ਨਹੀਂ ਲੱਗਦਾ। ਕਿ ਕਾਲੇ ਰੰਗ ਦੇ ਕੀ ਕੀ ਨੁਕਸਾਨ ਤੁਹਾਨੂੰ ਲੱਗੇ, ਵੀ ਕੀ ਕੀ ਤੁਹਾਡੇ ਨਾਲ ਵੀ ਰੰਗ ਦਾ ਭੇਦਭਾਵ ਹੋਇਆ?
ਬਹੁਤ। ਮੇਰੀ ਸੱਸ ਮੈਨੂੰ ਖੁਦ ਕਾਲੀ ਬੱਕਰੀ ਕਹਿ ਕੇ ਬੁਲਾਉਂਦੀ ਹੈ। ਦੂਸਰੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਪਸੰਦ ਕਰਦੇ ਕਾਲੇ ਰੰਗ ਤੋਂ, ਬਹੁਤ ਘੱਟ ਪਸੰਦ ਕਰਦੇ ਆ, ਕਿਉਂਕਿ ਦੋ ਆ ਛੋਟੀਆਂ, ਉਹ ਮੇਰੇ ਤੋਂ ਜ਼ਿਆਦਾ ਗੋਰੀਆਂ ਔਰ ਉਹਨਾਂ ਕੋਲੇ ਪੈਸਾ ਵੀ ਆ ਔਰ ਮੇਰੇ ਕੋਲੇ ਕੁਛ ਨਾ ਪੈਸਾ ਨਾ ਔਰ ਮੇਰੇ ਕੋਲ ਰੂਪ ਰੰਗ ਰੂਪ ਆ, ਠੀਕ ਆ। ਤੇ ਮੇਰੇ ਘਰ ਦੇ ਮੈਨੂੰ ਨਹੀਂ ਪਸੰਦ ਕਰਦੇ, ਜਿਹੜੀ ਗੱਲ ਜਾਇਜ਼ ਆ ਹਨਾ, ਮੈਨੂੰ ਨਹੀਂ ਪਸੰਦ ਕਰਦੇ। ਮੇਰੇ ਸਹੁਰਾ ਪਰਿਵਾਰ ਮੈਨੂੰ ਨਹੀਂ ਪਸੰਦ ਕਰਦਾ ਕਿਉਂਕਿ ਮੈਂ ਕਾਲੀ ਆ, ਇਸ ਕਰਕੇ ਮੈਨੂੰ ਬਹੁਤ।
ਤੇ ਨਹੀਂ, ਸਹੁਰੇ ਪਰਿਵਾਰ ਦੀ ਮਰਜ਼ੀ ਨਾਲ ਹੀ ਵਿਆਹ ਹੋਇਆ ਜਾਂ ਧੱਕੇ ਨਾਲ ਵਿਆਹ ਹੋਇਆ ਹੈ?
ਹਾਂਜੀ, ਮਰਜ਼ੀ ਨਾਲ, ਮਤਲਬ ਉਹਨਾਂ ਦੇ ਬੇਟੇ ਨਾਲ ਤਾਂ ਮੇਰੀ ਬਹੁਤ ਏਜ ਦਾ ਫਰਕ ਆ, ਮਤਲਬ ਬਹੁਤ ਫਰਕ ਆ। ਮੇਰੇ ਘਰ ਦੇ ਨੂੰ ਪਸੰਦ, ਖੁਦ ਮੇਰੇ ਘਰ ਦੇ ਨੇ ਮੇਰੇ ਤੇ ਕੇਸ ਕਰਤਾ ਸੀ Instagram ਰੀਲਾਂ ਤੋਂ। ਕੇਸ ਕਰਤਾ ਸੀ ਮੇਰੇ ਤੇ ਕਿ Instagram ਤੇ ਰੀਲਾਂ ਪਾਉਂਦੀ ਹੈ। ਫਿਰ ਕੀ ਹੋਇਆ, ਮੈਨੂੰ ਥਾਣੇਦਾਰ ਦਾ ਫੋਨ ਆਇਆ। ਮੈਨੂੰ ਮੇਰੀ ਮੰਮੀ ਹੁਣਾਂ ਕੋਲ ਸੀ, ਮੈਂ ਗਈ ਹੋਈ ਸੀ, ਗੁੱਸੇ ਹੋ ਕੇ ਵਾਹਵਾ ਟਾਈਮ ਲਾ ਕੇ ਆਈ, 8-9 ਮਹੀਨੇ ਲਾ ਕੇ ਆਈ ਹਾਂ। ਮੇਰੇ ਕੋਲੇ ਥਾਣੇਦਾਰ ਦਾ ਫੋਨ ਆਇਆ, ਮੈਂ ਵੀ ਕੋਲ ਤੇ ਚੱਕਣੀ ਸੀਗੀ, ਮੈਂ ਕਿਹਾ ਮੇਰੇ ਘਰ ਦੇ ਦਾ ਨੰਬਰ ਹੈ ਵੀ ਉਹਨਾਂ ਨੇ ਕੀਤਾ। ਮੈਂ ਕੋਲ ਚੱਕੀ, ਮੈਂ ਕਿਹਾ ਹਾਂਜੀ ਬੋਲੋ। ਕਹਿੰਦਾ ਅਸੀਂ ਥਾਣੇ ਤੋਂ ਬੋਲਦੇ ਹਾਂ। ਮੈਂ ਕਿਹਾ ਹਾਂਜੀ ਬੋਲੋ, ਵੀ ਕੋਈ ਕੰਮ ਹੋਊਗਾ। ਕਹਿੰਦਾ ਤੁਸੀਂ Instagram ਤੇ ਰੀਲਾਂ ਪਾਣੇ ਆ। ਮੈਂ ਕਿਹਾ ਰੀਲਾਂ ਪਾਣੇ ਆ, ਪਬਲਿਕ ਐਪ ਆ, ਸਾਰੇ ਪਾਉਂਦੇ, ਮੈਂ ਕਿਹੜਾ ਇਕੱਲੀ ਪਾਣੇ ਆ, ਸਾਰੇ ਪਾਉਂਦੇ, ਆਲ ਇੰਡੀਆ 'ਚ ਹੀ ਚੱਲਦਾ। ਮੈਂ ਕਿਹਾ ਜਾਂ ਤਾਂ ਮੈਨੂੰ WhatsApp ਤੇ ਪਾ ਕੇ ਮਤਲਬ ਬਲੈਕਮੇਲ ਕਰਦੀ ਹੋਵਾਂ ਜਾਂ ਕੁਝ ਵੀ ਹੋਵੇ। ਮੈਂ ਕਿਹਾ ਉਹਦਾ ਰਿਲੇਸ਼ਨ ਮੇਰੇ ਨਾਲ ਨਾ ਤੁਹਾਡੇ ਕੋਲੇ ਆਉਣ ਦਾ ਕੋਈ ਮਤਲਬ ਨਹੀਂ। ਮੈਨੂੰ ਕਹਿੰਦਾ ਘਰੇ ਆ ਕੇ, ਮੈਂ ਹਟ ਜਾਂਦੀ, ਪਰ ਹੁਣ ਨਹੀਂ, ਹੁਣ ਮੈਨੂੰ ਮਤਲਬ ਬਹੁਤ ਮਾਣ ਹੁੰਦਾ ਆਪਦੇ ਆਪ ਤੇ ਕਿ ਮੈਂ ਬਹੁਤ ਵਧੀਆ ਕੰਮ ਕਰਦੀ ਹਾਂ। ਮਤਲਬ ਆਪਾਂ ਕਿਹੜਾ ਗੰਦੀਆਂ ਰੀਲਾਂ ਪਾਉਂਦੇ, ਮਤਲਬ ਬਹੁਤ ਪਬਲਿਕ ਨਾਲੋਂ ਤਾਂ ਬਹੁਤ ਵਧੀਆ ਰੀਲ ਪੈਂਦੀ ਹੈ ਕਦੇ।
ਹੁਣ ਇਹ ਮੈਂ ਤੁਹਾਡੇ ਮੂਹਰੇ ਗੱਲ ਕਹਿੰਦਾ ਵੀ ਚੰਗਾ ਨਹੀਂ ਲੱਗਦਾ ਵੀ ਕੁੜੀਆਂ ਨੰਗੀਆਂ ਹੋ ਹੋ ਨੱਚੀ ਜਾਂਦੀਆਂ।
ਉਹ ਨੱਚੇ ਨੇ, ਉਹਨਾਂ ਨਾਲੋਂ ਬਹੁਤ ਵਧੀਆ। ਮੈਂ ਕਦੇ ਮੈਨੂੰ ਇੱਕ ਭਰਾ ਨੇ ਮੇਰੇ ਤੇ ਮੇਰੀ ਰੀਲ ਵੀ ਪਾਈ ਹੋਈ ਆ ਉਹਨੇ, ਮਤਲਬ ਮੈਨੂੰ ਨਹੀਂ ਪਤਾ ਕਿਹੜੇ ਏਰੀਏ ਦਾ ਹੈਗਾ, ਮੇਰੇ ਨਾਲ ਇੰਸਟਾ ਤੇ ਗੱਲ ਕੀਤੀ ਉਹਨੇ, ਮੈਨੂੰ ਭੈਣ ਕਹਿੰਦਾ ਆ, ਉਹਨੇ ਮੇਰੀ ਰੀਲ ਵੀ ਪਾਈ ਹੋਈ ਆ, ਤੁਸੀਂ ਦੇਖੀ ਹੋਊਗੀ ਸ਼ਾਇਦ, ਉਹਨੇ ਮੇਰੀ ਰੀਲ ਪਾ ਰੱਖੀ। ਮੈਂ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੇ ਮੇਰੀ ਰੀਲ ਪਾਈ ਹੈ, ਕਿਉਂਕਿ ਅੱਜ ਤੱਕ ਕੋਈ ਕਿਸੇ ਦੀ ਰੀਲ ਨਹੀਂ ਪਾਉਂਦਾ, ਉਹਨੇ ਮੇਰੀ ਰੀਲ ਪਾਈ ਹੈ ਕਿ ਭੈਣ ਬਹੁਤ ਸੋਹਣੀਆਂ ਰੀਲਾਂ ਪਾਉਂਦੀ ਹੈ।
ਫਿਰ ਥਾਣੇ ਵਾਲੇ ਨੇ ਫਿਰ ਕਿਹਾ ਨਹੀਂ ਕੁਛ?
ਬਹੁਤ ਕੁਛ ਕਿਹਾ, ਕਹਿੰਦੇ ਤੇਰੇ ਘਰ ਦਾ ਤੈਨੂੰ ਮਤਲਬ ਤੂੰ ਜਾਂਦੀ ਨਹੀਂ ਆਪਦੇ ਸਹੁਰਿਆਂ ਤੇ। ਮੈਂ ਕਿਹਾ ਗੱਲ ਸੁਣੋ ਮੇਰੀ, ਵੀ ਮੇਰੇ ਘਰ ਦਾ ਮੈਨੂੰ ਲੈਣ ਨਹੀਂ ਆਉਂਦਾ, ਠੀਕ ਹੈ, ਵੀ ਮੇਰੇ ਬੱਚੇ ਆ, ਬੱਚੇ ਲੈ ਕੇ ਗਿਆ, ਗਲੀ ਚੋਂ ਲੈ ਕੇ ਪੁੱਠਾ ਮੁੜ ਗਿਆ ਹਨਾ। ਔਰ ਉਹਦਾ ਹੱਕ ਸੀ ਉਹਦੀ, ਮੈਂ ਘਰ ਵਾਲੀ, ਮੈਨੂੰ ਆ ਕੇ ਕਹਿੰਦਾ ਵੀ ਬਾਈ ਤੂੰ ਸਾਡੇ ਨਾਲ ਚੱਲ। ਉਹਨੇ ਮੈਨੂੰ ਕੁਝ ਨਹੀਂ ਕਿਹਾ ਵੀ ਨਾਲ ਚੱਲ, ਉਹਨੇ ਕਿਹਾ ਬੱਚੇ ਤਿਆਰ ਕਰਦੇ, ਮੈਂ ਕਰਤੇ, ਉਹ ਲੈ ਗਿਆ। ਠੀਕ ਹੈ, ਲੈ ਗਿਆ। ਕਾਫੀ ਟਾਈਮ ਬਾਅਦ ਫੋਨ ਆਇਆ, ਸਮਾਨ ਚੱਕ ਕੇ ਲੈ ਜਾ। ਮੈਂ ਕਿਹਾ ਨਹੀਂ, ਮੈਂ ਸਮਾਨ ਨਹੀਂ ਚੱਕਣਾ, ਵੀ ਮੇਰੀ ਮੰਮੀ ਮੈਨੂੰ ਨਹੀਂ ਖਵਾ ਸਕਦੀ ਹਨਾ। ਅੱਜ ਵੀ ਮੈਂ ਮਿਹਨਤ ਕਰਦੀ ਹਾਂ, ਇਸ ਟਾਈਮ ਵੀ ਮੈਂ ਮਿਹਨਤ ਕਰਦੀ ਹਾਂ ਵੀ ਲੋਕਾਂ ਦੇ ਰੈਸਟੋਰੈਂਟ 'ਚ ਮੈਂ ਭਾਂਡੇ ਵੀ ਮਾਂਜ ਕੇ ਆਉਂਦੀ ਹਾਂ, ਰੋਟੀ ਵੀ ਬਣਾ ਕੇ ਆਉਂਦੀ ਹਾਂ, ਬਹੁਤ ਲੋਕ ਵੀ ਆਉਂਦੇ ਆ। ਪਰ ਆਪਾਂ ਨੂੰ ਵੀਰੇ ਹੁਣ ਮੈਨੂੰ ਇਸ ਚੀਜ਼ ਨਾਲ ਨਹੀਂ ਮਤਲਬ ਹੈਗਾ ਕਿ ਕੋਈ ਕੁਝ ਵੀ ਕਵੇ, ਮੈਨੂੰ ਆਪਦੀ ਲਾਈਫ ਨਾਲ ਆਪ ਨੂੰ ਮਤਲਬ ਹੈ, ਮੈਨੂੰ ਕਿਸੇ ਨਾਲ ਪਹਿਲਾਂ ਨਹੀਂ ਹੁੰਦਾ, ਹਾਂ
ਉਦੋਂ ਮਨ ਨਹੀਂ ਹੁੰਦਾ ਵੀ ਜਦੋਂ ਹੁੰਦਾ ਵੀ ਹਨਾ ਵੀ ਮੇਰੇ Instagram ਤੇ ਮੈਂ ਸਟਾਰ ਹਾਂ ਤੇ ਇੱਥੇ ਮੈਂ ਭਾਂਡੇ ਮਾਂਜੀ ਜਾਂਦੀ ਹਾਂ।
ਭਾਂਡੇ ਮਾਂਜਦੀ ਬਹੁਤ ਹੁੰਦਾ ਹੈ, ਮਤਲਬ ਬਹੁਤ ਹੁੰਦਾ ਹੈ।
ਹੈਂ?
ਮਤਲਬ ਫਿਰ ਮੈਂ ਸੋਚਦੀ ਹਾਂ ਵੀ ਮਿਹਨਤ ਆਪਣੀ ਹੈ ਨਾ, ਮਤਲਬ ਆਪਣੀ ਮਿਹਨਤ ਆ, ਮਿਹਨਤ ਨੂੰ ਫਲ ਮਿਲਦਾ ਹੈ।
ਹੂੰ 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 ਹੂੰ
ਮਤਲਬ ਆਪਾਂ ਕੋਈ ਦੋ ਨੰਬਰ ਦਾ ਧੰਦਾ ਕਰ ਨਹੀਂ ਰਹੇ, ਕੋਈ ਗਲਤ ਨਹੀਂ ਕਰ ਰਹੀ, ਮੈਂ ਵਧੀਆ ਆਪਦੀ ਸਿੱਧੀ ਨੀਤ ਨਾਲ ਘਰੋਂ ਆਉਂਦੀ ਹਾਂ, ਘਰੋਂ ਮੈਂ ਆਪਦਾ ਕੰਮ ਕਰਦੀ, ਕੰਮ ਕਰਕੇ ਮੈਂ ਆਪਦਾ ਚੱਲ ਜਾਂਦੀ ਹਾਂ।
ਹੂੰ ਹੂੰ
ਮਤਲਬ ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ, ਕੋਈ ਕੁਝ ਕਵੇ ਦੁਨੀਆਂਦਾਰੀ, ਮੈਨੂੰ ਕੋਈ ਮਤਲਬ ਨਹੀਂ।
ਹੂੰ
ਮੈਨੂੰ ਮੇਰੇ ਬੱਚਿਆਂ ਨੂੰ ਪੜ੍ਹਾਉਣ ਦਾ ਅਤੇ ਮਤਲਬ ਆਪਦੀ ਮਿਹਨਤ ਦਾ ਮਤਲਬ ਹੈ, ਮੈਨੂੰ ਕਿਸੇ ਨਾਲ ਕੋਈ ਵੀ ਮਤਲਬ ਨਹੀਂ ਇਹਨਾਂ ਚੀਜ਼ਾਂ ਨਾਲ ਵੀ ਕੋਈ ਮੈਨੂੰ ਕੋਈ ਗਲਤ ਕਵੇ।
ਹੂੰ
ਬਹੁਤ ਸਵਾਲ ਉੱਠਦੇ ਆ ਸਾਡੇ ਪਿੰਡ ਵਾਲਿਆਂ ਨੇ, ਕਹਿੰਦੇ ਵੀ ਮੇਰੇ ਘਰ ਵਾਲੇ ਨੇ ਕਿਹਾ ਵੀ ਮੈਨੂੰ ਕਿਸੇ ਨੇ ਕਿਹਾ ਸੀ ਵੀ ਕੇਸ ਕਰਦੇ ਰੀਲਾਂ ਪਾਉਂਦੀ ਹੈ, ਉਹਨੇ ਮੇਰੇ 'ਤੇ ਚੱਕ ਕੇ ਕੇਸ ਕਰਤਾ।
ਹੂੰ ਹੂੰ ਇਹ ਕੇਸ ਵੈਸੇ ਬਣਦਾ ਹੀ ਨਹੀਂ ਕੋਈ।
ਉਹੀ ਤਾਂ ਗੱਲ ਆ, ਥਾਣੇਦਾਰ ਨੂੰ ਜਦੋਂ ਮੈਂ ਸੁਣਾਈਆਂ ਚਾਰ, ਥਾਣੇਦਾਰ ਨੇ ਫੋਨ ਕੱਟਤਾ।
ਹੂੰ
ਮੈਂ ਥਾਣੇਦਾਰ ਨੂੰ ਸੁਣਾਇਆ, ਮੈਂ ਕਿਹਾ ਪਹਿਲੀ ਗੱਲ ਇਹਦਾ ਵਿਆਹ ਮੇਰੇ ਨਾਲ ਹੋਇਆ, ਇਹਦਾ ਹੱਕ ਆ ਮੇਰੇ ਕੋਲੇ ਆਉਣ ਦਾ, ਤੁਹਾਡੇ ਕੋਲੇ ਆਉਣ ਦਾ ਕੋਈ ਮਤਲਬ ਨਹੀਂ।
ਹੂੰ ਹੂੰ
ਜੇ ਮੈਂ ਨਹੀਂ ਗੱਲ ਸੁਣਦੀ ਫਿਰ ਤੁਹਾਡੇ ਕੋਲੇ ਆ ਕੇ ਕੁਝ ਵੀ ਕਹਿ ਸਕਦਾ ਹੈ।
ਹੂੰ
ਥਾਣੇਦਾਰ ਨੇ ਚੁੱਪ ਕਰਕੇ ਫੋਨ ਕੱਟਤਾ, ਉਹਨੂੰ ਲੱਗਿਆ ਕਿ ਸਹੀ ਆ ਕੁੜੀ, ਇਹੀ ਗਲਤ ਹੈਗਾ।
ਹੂੰ ਹੂੰ ਹੂੰ। ਮੈਰਿਜ ਤੁਹਾਡੀ ਕਿਵੇਂ ਹੋਈ ਸੀ? ਕਿਵੇਂ ਦੀ ਮੈਰਿਡ ਲਾਈਫ ਕਿਵੇਂ ਦੀ ਹੈ?
ਮੈਰਿਡ ਲਾਈਫ ਤਾਂ ਬਹੁਤ ਬੇਕਾਰ ਹੈ, ਬਹੁਤ ਬੇਕਾਰ।
ਹੂੰ ਹੂੰ
ਮਤਲਬ ਆਪਦੇ ਨਾ ਮਤਲਬ ਕਦੇ ਕਦੇ ਤਾਂ ਬੈਡ ਫੀਲ ਹੁੰਦਾ ਹੈ, ਕਦੇ ਕਦੇ ਸੋਚਦੇ ਆ ਚਲੋ ਵੀ ਮਾਂ ਪਿਓ ਦਾ ਕੀਤਾ ਕਰਾਇਆ ਨਾ ਸਭ ਕੁਛ।
ਹੂੰ
ਮੇਰੇ ਘਰ ਦਾ ਇਹੋ ਜਿਹਾ ਇਨਸਾਨ ਹੈ, ਜੇ ਆਪਾਂ ਕੰਮ ਕਰਕੇ ਵੀ ਆਏ ਨਾ ਤਾਂ ਉਹਨੇ ਫਿਰ ਵੀ ਮੈਨੂੰ ਗਲਤ ਹੀ ਕਹਿਣਾ ਵੀ ਮੈਂ ਗਲਤ ਕਰਕੇ, ਨਾਲੇ ਵੈਸੇ ਮੈਂ ਗਲਤ ਨਹੀਂ ਕਰਦੀ ਗੀ, ਪਰ ਉਹਨੇ ਮੈਨੂੰ ਗਲਤ ਕਹਿਣਾ ਵੀ ਇਹ ਗਲਤ ਕਰਦੀ ਹੈ।
ਹੂੰ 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 ਹੂੰ।
ਬਸ ਮਤਲਬ ਐਵੇਂ ਚਲੋ ਠੀਕ।
ਨਹੀਂ, ਤੁਸੀਂ ਕਹਿੰਦੇ ਸੀ ਵੀ ਡਿਫਰੈਂਸ ਹੈ ਬਹੁਤ ਮੈਰਿਡ ਲਾਈਫ 'ਚ ਤੁਹਾਡਾ ਉਹਨਾਂ ਦਾ ਏਜ ਦਾ।
ਮਤਲਬ ਉਹ ਤਾਂ ਮੇਰੇ ਤੋਂ ਏਜ ਤੋਂ ਬਹੁਤ ਜ਼ਿਆਦਾ ਹੈਗੀ ਆ, ਮੇਰੀ ਏਜ ਤਾਂ ਮਤਲਬ ਹੋਊਗੀ, ਚੱਲ ਮਤਲਬ ਮੇਰੇ ਘਰ ਦੇ ਤਾਂ ਮੈਨੂੰ ਕਹਿੰਦੇ ਤੂੰ 50 ਸਾਲਾਂ ਦੀ ਹੋਊਗੀ, 35 ਸਾਲਾਂ ਦੀ ਹੋਊਗੀ, ਪਰ ਮੈਨੂੰ ਪਤਾ ਮੇਰੀ ਮਾਂ ਨੇ ਜੰਮਿਆ, ਮੇਰੀ ਮਾਂ ਨੂੰ ਪਤਾ ਵੀ ਮੇਰੀ ਧੀ ਕਿੰਨੇ ਸਾਲਾਂ ਦੀ ਹੈ।
ਹੂੰ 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 ਹੂੰ
ਔਰ ਆਪਾਂ ਨੂੰ 10 ਸਾਲ ਤੋਂ ਬਾਅਦ ਆਪਣੇ ਬਚਪਨ ਬਾਰੇ ਪਤਾ ਲੱਗ ਜਾਂਦਾ ਵੀ ਆਪਾਂ 10 ਸਾਲਾਂ ਬਾਅਦ ਆਪਾਂ ਕਿੰਨੇ ਸਾਲਾਂ ਦੇ ਹੋ ਗਏ ਹੈ ਨਾ।
ਹੂੰ ਹੂੰ
ਪਰ ਮੈਨੂੰ ਪਤਾ ਮੇਰੀ ਏਜ ਕਿੰਨੀ ਹੈ, ਮਤਲਬ 18, ਮਤਲਬ 28 27 ਸਾਲ ਹੋ ਗਈ, ਤੋਂ ਵੱਧ ਏਜ ਹੈ ਨਹੀਂ ਗੀ ਮੇਰੀ। ਪਰ 28 27 ਸਾਲ ਦੀ ਏਜ 'ਚ ਮੈਂ ਬਹੁਤ ਦੁੱਖ ਵੀ ਦੇਖਿਆ, ਬਹੁਤ ਖੁਸ਼ੀਆਂ ਵੀ ਦੇਖੀਆਂ ਔਰ ਬਹੁਤ ਦੁੱਖ ਵੀ ਦੇਖੇ ਮੈਂ ਇੰਨੀ ਕੁ ਲਾਈਫ ਦੇ ਵਿੱਚ।
ਹੂੰ ਹੂੰ। ਇੱਕ ਕੁੜੀ ਲਈ ਤੁਸੀਂ ਦੱਸ ਰਹੇ ਸੀ, ਆਫ ਕੈਮਰਾ ਦੱਸ ਰਹੇ ਸੀ ਵੀ 13-14 ਸਾਲ ਦੀ ਉਮਰ 'ਚ ਹੀ ਤੁਹਾਡੀ ਮੈਰਿਜ ਹੋ ਜਾਂਦੀ ਹੈ।
ਹਾਂਜੀ, ਮਤਲਬ ਮੇਰੀ ਮੈਰਿਜ ਹੋਈ ਹੈ ਜਦੋਂ ਮੇਰੇ ਕੋਲ 17ਵਾਂ 18ਵਾਂ ਸਾਲ ਸੀ ਨਾ, ਉਸ ਟਾਈਮ 17ਵੇਂ ਸਾਲ 18ਵੇਂ ਸਾਲ 'ਚ ਮੇਰੇ ਕੋਲ ਬੇਟਾ ਹੋ ਗਿਆ ਸੀ ਵੱਡੇ ਵਾਲਾ।
ਹੂੰ ਹੂੰ। ਇੱਕ ਐਡੇ ਕੁ ਅੱਲ੍ਹੜ ਕੁੜੀ ਨੂੰ ਇੱਕ ਬਚਪਨ ਵਾਲੀ ਉਮਰ 'ਚ ਵਿਆਹ ਹੋ ਜਾਂਦਾ ਤੇ ਕੁੜੀ ਦੀ ਜ਼ਿੰਦਗੀ ਤੇ ਫਿਰ ਕੀ ਅਸਰ ਪੈਂਦਾ ਵੀ ਕੀ ਉਹਨੂੰ ਪਤਾ ਲੱਗਦਾ ਕੁਝ ਵੀ ਦੁਨੀਆ ਦਾ ਵੀ ਕਿ ਕੁਝ ਨਹੀਂ ਪਤਾ ਲੱਗਦਾ?
ਮਤਲਬ ਬਹੁਤ ਮਤਲਬ ਨਾ ਦੇਖ, ਆਪਾਂ ਨਾ ਇੱਕ ਆਪਦੇ ਮਾਂ ਪਿਓ ਕਰਕੇ ਬੰਦਾ ਕੁਛ ਦੁੱਖ ਨਹੀਂ ਦੱਸਦਾ ਹਨਾ, ਪਰ ਦੁੱਖ ਬਹੁਤ ਹੈ ਇਸ ਟਾਈਮ ਵੀ ਲਾਈਫ 'ਚ ਹੈਗੇ ਆ। ਪਰ ਮੈਂ ਹੁਣ ਆਪਾਂ ਕੀ ਕਰ ਸਕਦੇ ਹਾਂ? ਹੁਣ ਜਦੋਂ ਆਪਣੀ ਸਾਰੀ ਜ਼ਿੰਦਗੀ ਵਿਗੜੀ ਗਈ ਆ, ਆਪਾਂ ਮਤਲਬ ਜੀ ਸਕਦੇ ਹਾਂ ਹੱਸ ਕੇ ਨਾ। ਇਹਨੂੰ ਵਾਹਿਗੁਰੂ ਜੀ ਦਾ ਭਾਣਾ ਸਮਝ ਕੇ ਵਰਤਣਾ ਪੈਂਦਾ ਹੈ ਕਿ ਹਾਂ ਚਲੋ ਵੀ ਕੋਈ ਨਾ, ਜਿਹੜਾ ਕੁਛ ਆਪਣੇ ਨਾਲ ਹੋਇਆ ਵਧੀਆ ਹੈ।
ਮਤਲਬ ਤੁਸੀਂ ਪੋਜ਼ਿਟਿਵ ਲੈ ਕੇ ਚੱਲ ਰਹੇ ਹੋ ਦੁੱਖਾਂ ਨੂੰ ਹੈ?
ਬਹੁਤ ਜ਼ਿਆਦਾ। ਵੀ ਦੇਖ, ਇੱਕ ਕੁੜੀ ਥੱਕੀ ਅੱਕੀ ਆਊਗੀ ਕੰਮ ਤੋਂ ਔਰ ਉਹਦੇ ਘਰ ਦਾ ਉਹਨੂੰ ਆਈ ਨੂੰ ਪੁੱਠੇ ਸਿੱਧੇ ਸਵਾਲ ਕਰੂਗਾ, ਉਹਦੇ ਦਿਲ ਤੇ ਕੀ ਬੀਤੂਗੀ? ਬਹੁਤ ਗਲਤ, ਮਤਲਬ ਇੱਕ ਆਪਾਂ ਗਲਤ ਕਰਕੇ ਆਈਏ ਨਾ, ਮਤਲਬ ਆਪਾਂ ਨੂੰ ਕੁਛ ਮਹਿਸੂਸ ਨਹੀਂ ਹੁੰਦਾ ਕਿ ਚਲੋ ਠੀਕ ਹੈ ਯਾਰ, ਆਪਾਂ ਗਲਤ ਕਰਕੇ ਆਏ ਨਾ। ਪਰ ਮੈਂ ਤਾਂ ਗਲਤ ਵੀ ਨਹੀਂ ਕਰਕੇ ਆਉਂਦੀ, ਪਰ ਫਿਰ ਵੀ ਮੈਨੂੰ ਪੁੱਠੇ ਸਿੱਧੇ ਸਵਾਲਾਂ ਨੇ। ਅੱਜ ਆਉਣ ਵਾਸਤੇ ਕਿਹਾ, ਮੈਂ ਕਿਹਾ interview ਵਾਲਿਆਂ ਨੇ ਆਉਣਾ ਵੀ ਚੱਲ ਆਪਾਂ ਚੱਲਦੇ ਹਾਂ। ਕਹਿੰਦਾ ਵੀ ਮੈਨੂੰ ਇਹਨਾਂ ਚੀਜ਼ਾਂ ਨਾਲ ਇੰਟਰਸਟ ਨਹੀਂ ਹੈਗਾ। ਮੈਂ ਕਿਹਾ ਠੀਕ ਹੈ, ਤੈਨੂੰ ਹੈ ਨਹੀਂ, ਪਰ ਮੈਨੂੰ ਤਾਂ ਇੰਟਰਸਟ ਹੈਗਾ ਨਾ, ਮੈਂ ਤਾਂ ਜਾਊਂਗੀ। ਮੈਂ ਕਿਹਾ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਨੂੰ ਭਰਾ ਕਮੈਂਟ ਕਰਦੇ ਨਾ ਕਿ ਬਹੁਤ ਵਧੀਆ ਤੁਹਾਡੀ ਸਾਦਗੀ ਔਰ ਤੁਸੀਂ ਬਹੁਤ ਵਧੀਆ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਜਾਣ ਕੇ ਵੀ ਕੋਈ ਤਾਂ ਆਪਾਂ ਨੂੰ ਸਮਝਦਾ ਹੈ। ਬਸ ਇੰਨਾ ਕੁ ਹੈ।
ਇਹ ਤੇ ਚਲੋ ਤੁਹਾਡੀ ਤਾਂ ਬੜੀ ਚੰਗੀ ਗੱਲ ਹੈ, ਪੋਜ਼ਿਟਿਵ ਕਮੈਂਟ ਆਉਂਦੇ ਆ। ਇੱਕ ਅਸੀਂ ਸੰਤੋਸ਼ ਜਲਾਲਾਬਾਦ ਤੋਂ ਉਹਨਾਂ ਦੀ interview ਕੀਤੀ, ਉਹਨੂੰ ਤਾਂ ਸਾਰਾ ਦਿਨ ਵਿਚਾਰੀ ਨੂੰ ਵੀ ਗਲਤ ਕਮੈਂਟ ਨਹੀਂ ਕਿਹਾ ਵੀ ਮੈਂ ਕਹੂੰਗਾ ਵੀ ਗੰਦੇ ਕਮੈਂਟ ਲੋਕ ਕਰੀ ਜਾਂਦੇ ਆ।
ਅੱਛਾ।
ਇਹ ਫਿਰ ਉਹ ਤਾਂ ਸਾਰਾ ਦਿਨ ਲੜੀ ਜਾਂਦੀ ਰਹਿੰਦੀ ਆ, ਪਾ ਪਾ ਕੇ ਪੋਸਟਾਂ ਸਾਰਾ ਦਿਨ ਲੜੀ ਜਾਂਦੀ। ਤੁਸੀਂ ਇਸ ਚੀਜ਼ ਨੂੰ ਕਿਵੇਂ ਹੈਂਡਲ ਕਰਦੇ ਹੋ?
ਫਿਰ ਮੈਂ ਪਹਿਲੀ ਗੱਲ ਦੱਸਾਂ, ਮੈਂ ਅਨਪੜ੍ਹ ਹੈਗੀ ਆ, ਮੈਨੂੰ ਛੇਤੀ ਕਿਤੇ ਪੜ੍ਹਨਾ ਨਹੀਂ ਆਉਂਦਾ। ਮੈਂ ਤਾਂ ਕਿਸ ਤੋਂ ਮਤਲਬ ਆਪਦੇ ਜਿਹੜੇ ਕਮੈਂਟ ਹੁੰਦੇ ਆ, ਮੇਰੀ ਸਿਸਟਰ ਦੀ ਗੁੜੀਆ ਹੈਗੀ ਆ, ਮੈਂ ਉਹਦੇ ਤੋਂ ਕਮੈਂਟ ਪੜ੍ਹਾਉਣੀ ਹੁੰਦੀ ਆ ਵੀ ਗਗਨ ਮੈਨੂੰ ਦੱਸ ਵੀ ਮੈਨੂੰ ਕੋਈ ਗਲਤ ਕਮੈਂਟ ਆਇਆ ਤਾਂ ਆਪਾਂ ਇਹਨੂੰ।